ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਾਢੇ ਸੱਤ ਦਾ। ਅੱਜ ਮੈਂ ਬਹੁਤ ਲੇਟ ਕਿਚਨ ਦਾ ਕੰਮ ਸ਼ੁਰੂ ਕਰਨ ਲੱਗੀ ਕਿਉਂਕਿ ਅੱਜ ਮੈਂ ਬਹੁਤ ਲੇਜ਼ੀ ਫੀਲ ਕਰ ਰਹੀ ਹਾਂ। ਮੇਰੇ ਨਾ ਮੋਢੇ ਦੁਖ ਰਹੇ ਨੇ ਇੱਥੋਂ, ਬਲਕਿ ਮੈਂ ਥੋੜ੍ਹਾ ਥੋੜ੍ਹਾ ਐਕਸਰਸਾਈਜ਼ ਵੀ ਕਰ ਲਈ, ਪਰ ਥੋੜ੍ਹੇ ਐਂ ਲੱਗਦਾ ਮੈਨੂੰ ਫੀਲ ਹੋ ਰਿਹਾ ਜਿਵੇਂ ਜਕੜੇ ਜਕੜੇ ਜਿਹੇ ਪਏ ਨੇ। ਬਹੁਤ ਹੀ ਮੈਂ ਲੋ ਫੀਲ ਕਰ ਰਹੀ ਹਾਂ, ਤਾਂ ਕਰਕੇ ਮੈਂ ਹੌਲੀ ਹੌਲੀ ਕੰਮ ਸ਼ੁਰੂ ਕੀਤਾ। ਕੰਮ ਮੇਰਾ ਆਲਰੇਡੀ ਮੈਨੂੰ ਆਈ ਸੀ ਬਹੁਤ ਥੋੜ੍ਹਾ ਹੀ ਜ਼ਿਆਦਾ ਹੈ ਨਹੀਂਗਾ। ਆਹ ਮੇਰੇ ਕੋਲ ਤਿੰਨ ਚਾਰ ਦਿਨਾਂ ਦੇ ਭਿੰਡੀਆਂ ਕੱਟੀਆਂ ਹੋਈਆਂ ਪਈਆਂ। ਜਿਸ ਦਿਨ ਮੈਂ ਸਬਜ਼ੀ ਬਣਾਈ ਸੀ ਭਿੰਡੀ ਦੀ, ਮੈਨੂੰ ਲੱਗਿਆ ਥੋੜ੍ਹੀ ਜ਼ਿਆਦਾ ਸਬਜ਼ੀ ਹੈ ਵੀ ਜ਼ਿਆਦਾ ਵਧੀਆ ਸਵਾਦ ਨਹੀਂ ਬਣਦੀ, ਮੈਂ ਰੱਖ ਲਈਆਂ ਸੀ। ਥੋੜ੍ਹੀ ਜਿਹੀ ਭਿੰਡੀ ਬਣਾ ਲੂੰਗੀ। ਅਤੇ ਰਾਤ ਮੈਂ ਥੋੜ੍ਹੀ ਜਿਹੀ ਮੈਂ ਲੋਬੀਆ ਭਿਉਂਤੀ ਸੀ। ਲੋਬੀਆ ਮੇਰੇ ਕੋਲ ਆਲਮੋਸਟ ਖਤਮ ਸੀ, ਜਿੰਨੀ ਡੱਬੇ ਵਿੱਚ ਪਈ ਸੀ ਮੈਂ ਭਿਉਂਤੀ ਸੀ। ਮੈਂ ਕਿਹਾ ਚਲੋ ਡੱਬਾ ਖਾਲੀ ਹੋ, ਫਰੈਸ਼ ਸਟਾਕ ਉਹਦੇ ਵਿੱਚ ਪੈ ਜਾਊਗਾ। ਆਹ ਮੈਂ ਭਿਉਂਣੀ ਸੀ ਅਤੇ ਮਸਾਲਾ ਮੇਰੇ ਕੋਲ ਬਣਿਆ ਪਿਆ ਜਿਹੜਾ ਮੈਂ ਫਰੀਜ਼ ਕਰਿਆ ਸੀ, ਬਸ ਉਹ ਇੱਕ ਟੁਕੜੀ ਪਾਉਂਗੀ ਤਾਂ ਸਬਜ਼ੀ ਬਣ ਜੂਗੀ। ਪਿਆਜ਼ ਕੱਟ ਕੇ ਤੜਕਾ ਲਗਾ ਲਾਂਗੇ। ਹੁਣ ਦੋਨੇ ਸਬਜ਼ੀਆਂ ਮੈਂ ਸਾਈਡ ਬਾਏ ਸਾਈਡ ਬਣਨੀਆਂ ਰੱਖ ਦੇਣੀ ਆ। ਅਤੇ ਬ੍ਰੇਕਫਾਸਟ ਵਿੱਚ ਬਣੂਗਾ ਸੈਂਡਵਿਚ। ਦਵਿੰਦਰ ਕਹਿੰਦੇ ਮੈਂ ਸੈਂਡਵਿਚ ਖਾਣਾ, ਮੈਂ ਕਿਹਾ ਚਲੋ ਫਿਰ ਮੈਂ ਵੀ ਉਹੀ ਖਾ ਲੂੰ, ਨਾਲ ਬ੍ਰੈਡ ਲੇਖੇ ਲੱਗਣਗੇ। ਅਤੇ ਇਸ ਤਰ੍ਹਾਂ ਦਾ ਕੁਛ ਚੱਲ ਰਿਹਾ ਕੰਮ, ਇਸ ਕਰਕੇ ਮੈਂ ਬਹੁਤ ਜ਼ਿਆਦਾ ਟੈਨਸ਼ਨ ਵੀ ਨਹੀਂ ਲਈ ਕੰਮ ਦੀ, ਕੰਮ ਬਹੁਤ ਜ਼ਿਆਦਾ ਵੀ ਨਹੀਂ ਸੀ। ਆਲਮੋਸਟ ਮੇਰੀ ਅੱਧੀ ਤੋਂ ਵੱਧ ਪ੍ਰੈਪਰੇਸ਼ਨ ਹੈਗੀ ਸੀ ਖਾਣੇ ਦੀ, ਇਸ ਕਰਕੇ ਮੈਂ ਕਾਹਲੀ ਵੀ ਨਹੀਂ ਕਰੀ ਕੰਮ 'ਤੇ ਲੱਗਣ ਦੀ। ਮੈਂ ਕਿਹਾ ਥੋੜ੍ਹਾ ਜਿਹਾ ਰੈਸਟ ਕਰ ਲਈਏ, ਕੋਈ ਗੱਲ ਨਹੀਂ ਨਾ, ਜਿਸ ਦਿਨ ਬੋਡੀ ਨਹੀਂ ਫੀਲ ਕਰਦੀ ਥੋੜ੍ਹਾ ਜਿਹਾ ਬੈਠ ਕੇ ਆਰਾਮ ਵੀ ਕਰ ਲੈਣਾ ਚਾਹੀਦਾ। ਹੁਣ ਮੈਂ ਸ਼ੁਰੂ ਕਰਦੀ ਹਾਂ ਬਣਾਉਣਾ ਸਬਜ਼ੀਆਂ ਦੋਨੇ। ਅਤੇ ਦਵਿੰਦਰ ਲੈ ਕੇ ਆਏ ਬਾੜੀ 'ਚ ਤੋੜ ਕੇ ਕੱਦੂ, ਘਰ ਦੇ ਘਰ ਦੇ ਕੱਦੂ ਸਬਜ਼ੀ ਬਹੁਤ ਸਵਾਦ ਬਣਦੀ, ਪਰ ਰੋਜ਼ ਰੋਜ਼ ਫਿਰ ਕੀ ਕੱਦੂ ਕੱਦੂ, ਹੁਣ ਦਵਿੰਦਰ ਨਹੀਂ ਖਾਂਦੇ ਹੈਗੇ। ਅਤੇ ਇਹਨਾਂ ਨੂੰ ਰੱਖ ਦਿੰਦੇ ਹਾਂ ਅਤੇ ਮੈਂ ਸ਼ੁਰੂ ਕਰਦੀ ਹਾਂ ਸਬਜ਼ੀਆਂ ਬਣਾਉਣਾ। ਦੁੱਧ ਆ ਗਿਆ, ਦੁੱਧ ਉਬਲ ਰਿਹਾ, ਗਰਮ ਕਰਨ ਰੱਖਤਾ। ਅਤੇ ਕਰੀਏ ਖਾਣੇ ਦਾਣੇ ਦੀ ਤਿਆਰੀ, ਫੇਰ ਹੀ ਕੁਛ ਖਾਵਾਂਗੇ, ਖਾਂਦੇ ਹੋਵਾਂਗੇ ਜੇ ਤਿਆਰੀ ਹੋਊਗੀ ਤਾਂ ਕੁਛ ਬਣੂਗਾ। ਇੱਕ ਸਬਜ਼ੀ ਹੋਰ ਆ ਗਈ ਬਾੜੀ 'ਚੋਂ। ਆਹ ਦੇਖੋ ਕਰੇਲੀਆਂ ਤੋੜ ਲਿਆ ਨੀਮਾ। ਕਰੇ ਆਹ ਕਰੇਲੀਆਂ ਦੀ ਬੱਲ ਲੱਗੀ ਹੋਈ ਹੈ ਤੇ ਲੰਬੀ ਲੰਬੀਆਂ ਕਰੇਲੀਆਂ ਲੱਗਦੀਆਂ ਨੇ, ਹੈ ਪਤਲੀਆਂ ਪਤਲੀਆਂ ਲੰਬੇ ਲੰਬੀਆਂ ਕਰੇਲੀਆਂ। ਅਤੇ ਇੱਕ ਕਰੇਲਾ ਵੀ ਹੈ। ਇਹ ਹੁਣ ਇੱਕ ਸਬਜ਼ੀ ਕਰੇਲਿਆਂ ਦੀ ਆਪਸ਼ਨ ਹੋ ਗਈ। ਹੁਣ ਤਾਂ ਅੱਜ ਮੈਂ ਭਿੰਡੀ ਬਣਾਉਂਗੀ ਕਿਉਂਕਿ ਭਿੰਡੀ ਪਹਿਲਾਂ ਦੀ ਪਈ ਹੈ, ਫਿਰ ਇਹ ਜ਼ਿਆਦਾ ਟਾਈਮ ਨਹੀਂ ਖਰਾਬ ਹੋ ਜੂਗੀ। ਇਹ ਫਿਰ ਕੱਲ੍ਹ ਨੂੰ ਜਾਂ ਪਰਸੋਂ ਨੂੰ ਬਣ ਜਾਣਗੇ। ਸਬਜ਼ੀ ਆਪਣੇ ਕੋਲ ਘਰ ਦੀ ਇੱਕ ਹੋਰ। ਕਰੇਲੇ ਵੈਸੇ ਸਵਾਦ ਬੜੇ ਲੱਗਦੇ ਨੇ, ਕੁਰਕੁਰੇ ਜਿਹੇ ਪਿਆਜ਼ ਭੁੰਨ ਕੇ ਨਾ ਬਹੁਤ ਵਧੀਆ ਲੱਗਦੇ। ਇਹਨੂੰ ਆਪਾਂ ਰੱਖ ਦਾਂਗੇ ਫਰਿੱਜ ਵਿੱਚ ਵਾਸ਼ ਕਰਕੇ। ਅਤੇ ਮੈਂ ਤਿਆਰੀ ਚੱਲ ਰਹੀ ਹੈ ਮੇਰੀ ਸਬਜ਼ੀਆਂ ਦੀ। ਇੱਧਰ ਟਾਈਮ ਹੋ ਗਿਆ ਸਵਾ ਅੱਠ ਦਾ ਅਤੇ ਦੋਨੇ ਸਬਜ਼ੀਆਂ ਬਣ ਕੇ ਹੋ ਗਈਆਂ ਤਿਆਰ। ਇੱਧਰ ਲੋਬੀਆ ਵੀ ਬਣ ਗਈ। ਮੈਂ ਭਾਂਡੇ ਵੀ ਖਾਲੀ ਕਰਤੇ, ਕੁੱਕਰ ਕੜਾਹੀ, ਕਿਉਂਕਿ ਫਿਰ ਦੁਪਹਿਰੇ ਸਬਜ਼ੀ ਜੋ ਖਾਣੀ ਉਹ ਗਰਮ ਹੋ ਜੂਗੀ, ਜਿਹਨੇ ਹੁਣ ਖਾਣੀ ਤਾਂ ਗਰਮ ਹੀ ਪਈ ਆ। ਥੋੜ੍ਹੀ ਜਿਹੀ ਮੇਰੇ ਕੋਲ ਲੋਬੀਆ ਸੀ, ਮੈਨੂੰ ਐਂ ਸੀ ਚਲੋ ਕੰਟੇਨਰ ਖਤਮ ਹੋ, ਉਹਨਾਂ ਨੂੰ ਮੈਂ ਵਾਸ਼ ਕਰ ਦੂੰਗੀ ਡੱਬਾ, ਨਾਲ ਨਵਾਂ ਸਟਾਕ ਰੀਫਿਲ ਹੋ ਜੂਗਾ। ਇਹਨੂੰ ਪਈ ਨੂੰ ਵੀ ਕਾਫੀ ਟਾਈਮ ਹੋ ਗਿਆ ਸੀਗਾ ਅਤੇ ਸਬਜ਼ੀ ਵੀ ਇੰਨੀ ਕੁ ਸਾਨੂੰ ਚਾਹੀਦੀ ਹੁੰਦੀ, ਬਸ ਉਨੀ ਕੁ ਬਣ ਗਈ। ਇੱਧਰ ਬਣ ਚੁੱਕੀ ਭਿੰਡੀ। ਭਿੰਡੀ ਨੂੰ ਦੇਖ ਕੇ ਨਾ ਦਵਿੰਦਰ ਦਾ ਮਨ ਬੇਈਮਾਨ ਹੋ ਗਿਆ। ਪਹਿਲਾਂ ਮੈਨੂੰ ਕਹਿੰਦੇ ਬ੍ਰੇਕਫਾਸਟ ਵਿੱਚ ਮੈਂ ਸੈਂਡਵਿਚ ਖਾਣਾ, ਹੁਣ ਮੈਨੂੰ ਕਹਿੰਦੇ ਮੈਂ ਤਾਂ ਭਿੰਡੀ ਨਾਲ ਲੱਛਾ ਪਰੌਂਠਾ ਖਾਣਾ। ਮੈਂ ਕਿਹਾ ਤੁਸੀਂ ਸੈਂਡਵਿਚ ਕਹਿੰਦੇ ਸੀ, ਕਹਿੰਦੇ ਨਹੀਂ ਸੈਂਡਵਿਚ ਮੈਂ ਕਦੋਂ ਕਿਹਾ, ਮੈਂ ਤਾਂ ਭਿੰਡੀ ਨਾਲ ਪਰੌਂਠਾ ਖਾਣਾ। ਫਿਰ ਮੈਂ ਕਿਹਾ ਚਲੋ ਮੈਂ ਵੀ ਭਿੰਡੀ ਨਾਲ ਪਰੌਂਠਾ ਹੀ ਖਾਊਂਗੀ, ਫਿਰ ਮੈਂ ਕਿਉਂ ਸੈਂਡਵਿਚ 'ਤੇ ਮੱਥਾ ਮਾਰਾਂ। ਅਤੇ ਇਹ ਹੁਣ ਬ੍ਰੇਕਫਾਸਟ ਕਰ ਲਾਂਗੇ ਪਰੌਂਠੇ ਨਾਲ, ਅਤੇ ਇੱਧਰ ਲੋਬੀਆ ਦੁਪਹਿਰੇ ਲੰਚ ਵਿੱਚ ਕੰਮ ਆ ਜੂਗੀ। ਨਾਲੇ ਥੋੜ੍ਹੇ ਥੋੜ੍ਹੇ ਸਬਜ਼ੀਆਂ ਨੇ, ਬ੍ਰੇਕਫਾਸਟ ਵੀ ਹੋ ਜੂ, ਲੰਚ ਵੀ ਹੋ ਜੂਗਾ।
ਔਰ ਇੱਧਰ ਬਣ ਰਿਹਾ ਸੀ ਲੱਛਾ ਪਰੌਂਠਾ। ਲੱਛਾ ਪਰੌਂਠਾ ਜਦੋਂ ਬਣਦਾ ਨਾ, ਇਹਦੀਆਂ ਪਰਤਾਂ ਖੁੱਲਦੀਆਂ ਨੇ, ਲੇਅਰਸ ਖੁੱਲਦੀਆਂ ਨੇ ਜਦੋਂ, ਬਹੁਤ ਸੋਹਣੀਆਂ ਲੱਗਦੀਆਂ ਦੇਖਣ ਵਿੱਚ ਤੇ ਖਾਣ ਵਿੱਚ ਪਰੌਂਠਾ ਵੀ ਬਹੁਤ ਟੇਸਟੀ ਲੱਗਦਾ, ਕ੍ਰਿਸਪ ਹੁੰਦਾ। ਬਾਕੀ ਜਦੋਂ ਦੇਸੀ ਘਿਓ 'ਚ ਬਣਾਉਂਦੇ ਆ ਤਾਂ ਟੇਸਟ ਹੀ ਵੱਖਰਾ ਹੁੰਦਾ, ਦੇਸੀ ਘਿਓ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ ਹੈਗਾ। ਬਹੁਤ ਟੇਸਟੀ ਲੱਗਦੇ ਨੇ ਪਰੌਂਠੇ ਕਦੇ ਕਦੇ ਸੁੱਕੀ ਸਬਜ਼ੀ ਨਾਲ, ਸੁੱਕੀ ਸਬਜ਼ੀ ਚਾਹੇ ਉਹ ਕੋਈ ਵੀ ਹੋਵੇ। ਮੈਨੂੰ ਵੀ ਸੁੱਕੀ ਸਬਜ਼ੀ ਨਾਲ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ, ਖਾਸ ਕਰ ਭਿੰਡੀ ਨਾਲ। ਤੇ ਮੈਂ ਵੀ ਅੱਜ ਬ੍ਰੇਕਫਾਸਟ ਵਿੱਚ ਬਣਾਇਆ ਪਰੌਂਠਾ। ਮੈਂ ਆਪਣੇ ਲਈ ਸਿੰਪਲ ਪਰੌਂਠਾ ਹੀ ਬਣਾਇਆ, ਲੱਛਾ ਪਰੌਂਠਾ ਨਹੀਂ ਬਣਾਇਆ, ਕਿਉਂਕਿ ਲੱਛੇ ਪਰੌਂਠੇ ਵਿੱਚ ਘਿਓ ਥੋੜ੍ਹਾ ਅੰਦਰ ਜ਼ਿਆਦਾ ਲੱਗਦਾ। ਤੇ ਕਰਦੇ ਆਪਣਾ ਬ੍ਰੇਕਫਾਸਟ। ਹੁਣ ਹੋ ਰਿਹਾ ਲੰਚ ਟਾਈਮ, ਡੇਢ ਵਜੇ ਦਾ ਟਾਈਮ ਆ ਤੇ ਮੈਂ ਕਰ ਰਹੀ ਹਾਂ ਆਪਣਾ ਲੰਚ। ਅੱਜ ਮੈਂ ਨਾ ਲੋਬੀਆ ਦੀ ਸਬਜ਼ੀ ਨਾਲ ਮੈਂ ਕੀਨੂਆ ਬਣਾਇਆ, ਜਿਵੇਂ ਆਪਾਂ ਚਾਵਲ ਖਾਂਦੇ ਹਾਂ ਉਵੇਂ ਮੈਂ ਸਿੰਪਲ ਨਮਕ ਪਾ ਕੇ ਥੋੜ੍ਹਾ ਜਿਹਾ ਕੀਨੂਆ ਪਾਣੀ 'ਚ ਬੋਇਲ ਕਰ ਲਿਆ ਤੇ ਜਿਵੇਂ ਆਪਾਂ ਰਾਈਸ ਖਾਂਦੇ ਹਾਂ ਸੇਮ ਉਸੇ ਤਰ੍ਹਾਂ ਹੀ ਲੱਗੂਗਾ। ਤੇ ਸਬਜ਼ੀ ਲੋਬੀਆ ਦੀ ਆ। ਤੇ ਹੁਣ ਆਪਾਂ ਕਰਦੇ ਹਾਂ ਆਪਣਾ ਲੰਚ। ਅੱਜ ਮੈਂ ਕਿਹਾ ਚਲੋ ਮੈਂ ਕਿੱਥੇ ਹੁਣ ਇੱਕ ਫੁਲਕਾ ਬਣਾਉਂਗੀ, ਸਵੇਰੇ ਮੈਂ ਪਰੌਂਠੇ ਬਣਾ ਕੇ ਰੋਟੀ ਬਣਾਈ ਨਹੀਂ, ਮੈਂ ਕਿਹਾ ਚਲੋ ਕੀਨੂਆ ਹੀ ਬਣਾ ਲੈਂਦੇ ਹਾਂ। ਹੁਣ ਨਾ ਤਿੰਨ ਵਜੇ ਦਾ ਟਾਈਮ ਸੀ ਤੇ ਮੈਂ ਜਿਹੜੀ ਇੱਧਰ ਵਾਸ਼ਿੰਗ ਏਰੀਆ 'ਚ ਵੈਨਿਟੀ ਬਣੀ ਹੋਈ ਹੈ, ਇਹ ਵੈਨਿਟੀ ਦੀ ਮੈਂ ਅੰਦਰੋਂ ਸਫਾਈ ਕਰਨੀ ਸੀ। ਕੁਛ ਇੱਥੇ ਸਮਾਨ ਇਹੋ ਜਿਹਾ ਪਿਆ ਸੀ ਜੋ ਬੇਕਾਰ ਸੀ, ਕੱਢਣ ਵਾਲਾ ਸੀ, ਕਬਾੜ ਕਹਿ ਲਓ ਤੁਸੀਂ, ਕੁਛ ਵੀ ਕਹਿ ਲਓ ਹੈ ਨਾ, ਵੇਸਟੇਜ ਸਮਾਨ ਕਾਫੀ ਪਿਆ ਸੀ, ਉਹ ਕੱਢਣਾ ਸੀਗਾ। ਨਾਲੇ ਅੰਦਰੋਂ ਵੈਨਿਟੀ ਕਲੀਨ ਹੋ ਜੂਗੀ। ਇੱਕ ਤਾਂ ਸਵੇਰੇ ਕੰਮ ਅੰਦਰ ਇੰਨਾ ਹੁੰਦਾ, ਸਵੇਰੇ ਬਾਹਰ ਆਉਣ ਦਾ ਟਾਈਮ ਨਹੀਂ ਲੱਗਦਾ, ਸ਼ਾਮ ਨੂੰ ਕਰਦੇ, ਸ਼ਾਮ ਨੂੰ ਇੱਧਰ ਛਿਪਦੀ ਧੁੱਪ ਆਉਂਦੀ ਆ। ਹਜੇ ਸਟਿਲ ਇੱਥੇ ਛਾਂ ਸੀ, ਪਰ ਇਹ ਤੋਂ ਬਾਅਦ ਹੁਣ ਧੁੱਪ ਆਉਣੀ ਸ਼ੁਰੂ ਹੋ ਜਾਂਦੀ, ਛਿਪਦੀ ਧੁੱਪ, ਬਹੁਤ ਗਰਮੀ ਹੋ ਜਾਂਦੀ। ਫਿਰ ਮੈਂ ਕਿਹਾ ਚਲੋ ਇਹ ਤੋਂ ਬਾਅਦ ਤਾਂ ਧੁੱਪ ਆ ਜੂਗੀ, ਵੀ ਹੁਣ ਮੈਂ ਇਹ ਕੰਮ ਕਰਦਾ ਨਹੀਂ ਆ। ਸਵੇਰੇ ਤਾਂ ਮੇਰਾ ਚਿੱਤ ਹੀ ਠੀਕ ਨਹੀਂ ਸੀ ਬਿਲਕੁਲ ਵੀ ਤੇ ਜੀਅ ਨਹੀਂ ਕਰਿਆ ਕੁਛ ਵੀ ਕਰਨ ਨੂੰ। ਤੇ ਅੰਦਰ ਨਾ ਵੈਨਿਟੀ ਦੇ ਵਿੱਚ ਖਾਲੀ ਬੋਟਲਸ ਪਈਆਂ ਨੇ, ਉਹ ਮੈਂ ਸਾਰੀਆਂ ਬੋਟਲਸ ਕੱਢ ਦਿੰਦੀ ਹਾਂ। ਹੈ ਸਾਰੀਆਂ ਸਾਫ਼ ਨੇ, ਰੱਖਦੀ ਮੈਂ ਧੋ ਕੇ, ਮੇਰੀ ਪਤਾ ਨਹੀਂ ਕਿਉਂ ਆਦਤ ਹੈ ਇਹ, ਕੋਈ ਡੱਬਾ ਕੋਈ ਬੋਟਲ ਕੁਛ ਵੀ ਖਾਲੀ ਹੋਵੇ ਚਾਹੇ ਮੈਂ ਉਹ ਸੁੱਟਣੀ ਆ, ਮੈਂ ਰੱਖਣੀ ਧੋ ਕੇ ਆ ਉਹ। ਇਹ ਮੇਰੀ ਬਸ ਪਤਾ ਨਹੀਂ ਆਦਤ ਹੀ ਹੈ, ਮੈਂ ਕੁਝ ਰੱਖਣਾ ਧੋ ਕੇ, ਗੰਦੀ ਚੀਜ਼ ਰੱਖੀ ਨਹੀਂ ਜਾਂਦੀ। ਤੇ ਹੁਣ ਇਹ ਬੋਟਲਸ ਐਕਸਟਰਾ ਸੀ, ਲੋੜ ਨਹੀਂ ਸੀ, ਕੱਢ ਦਿੰਦੀ ਆ। ਇੱਕ ਦੋ ਮੈਂ ਸਪਰੇਅ ਵਾਲੀਆਂ ਬੋਟਲਸ ਰੱਖੀਆਂ ਨੇ ਤੇ ਇੱਥੇ ਪਏ ਸੀਗੇ ਡੀ ਸਕੇਲਰ ਦੇ ਪਾਊਚ, ਮਸ਼ੀਨ ਸਾਫ਼ ਕਰਨ ਵਾਲੇ। ਇਹਨਾਂ ਦੀ ਮੈਂ ਡੇਟ ਚੈੱਕ ਕਰ ਰਹੀ ਸੀ ਵੀ ਡੇਟ ਹੈਗੀ ਆ। ਤੇ ਜੋ ਵੀ ਸਮਾਨ ਅੰਦਰ ਕੱਢ ਦੂੰਗੀ, ਸਮਾਨ ਤਾਂ ਕੋਈ ਜ਼ਿਆਦਾ ਨਹੀਂ, ਖਾਲੀ ਬੋਟਲਸ ਐਕਸਟਰਾ ਸੀ, ਬਾਕੀ ਤਾਂ ਕੱਪੜੇ ਧੋਣ ਵਾਲਾ ਲਿਕੁਇਡ ਤੇ ਸਰਫ ਹੀ ਹੁੰਦਾ ਇੱਥੇ। ਤੇ ਸਮਾਨ ਮੈਂ ਸਾਰਾ ਅੰਦਰੋਂ ਕੱਢਤਾ, ਖਾਲੀ ਕਰਤੀ ਵੈਨਿਟੀ ਤੇ ਇਹਨੂੰ ਗਿੱਲੇ ਕੱਪੜੇ ਦੇ ਨਾਲ ਅੱਛੀ ਤਰ੍ਹਾਂ ਅੰਦਰੋਂ ਕਰ ਦੂੰਗੀ ਸਾਫ਼। ਅੰਦਰ ਪਾਣੀ ਤਾਂ ਬਿਲਕੁਲ ਵੀ ਨਹੀਂ ਲੱਗਦਾ, ਪਾਣੀ ਤਾਂ ਬਾਹਰ ਰੱਖਦਾ ਉਹ 'ਚ ਜਦੋਂ ਮੈਂ ਕੱਪੜੇ ਵਗੈਰਾ ਧੋਣੇ ਨਾ, ਕੋਈ ਨਾ ਕੋਈ ਕੱਪੜਾ ਬਾਹਰੋਂ ਮਾਰ ਦਿੰਦੇ ਹੁੰਦੇ ਆ। ਤੇ ਅੰਦਰੋਂ ਮੈਂ ਹੁਣ ਸਾਫ਼ ਕਰ ਦਿੰਦੀ, ਜੇ ਸੁੱਕ ਗਈ ਫਿਰ ਸਮਾਨ ਵਾਪਸ ਰੱਖ ਦਾਂਗੀ। ਇਹਨੂੰ ਮੈਂ ਕੋਈ ਦੀਵਾਲੀ ਸਫਾਈ ਕਰਕੇ ਨਹੀਂ ਕਰ ਰਹੀ, ਵੈਸੇ ਵੀ ਚਲੋ ਸਾਲ 'ਚ ਇਹ ਤਾਂ ਐਂ ਕਹਿ ਲਓ ਤਿੰਨ ਚਾਰ ਵਾਰ ਕਰਨੀ ਪੈਂਦੀ ਹੈ, ਦੋ ਤਿੰਨ ਮਹੀਨੇ ਤੋਂ ਸਾਫ਼ ਕਰਨੀ ਹੀ ਪੈਂਦੀ ਹੁੰਦੀ ਹੈਗੀ। ਤੇ ਹੁਣ ਇਹਦੇ ਵਿੱਚ ਸਮਾਨ ਵੀ ਕਾਫੀ ਜਮ੍ਹਾਂ ਹੋਇਆ ਪਿਆ ਸੀ, ਖਾਲੀ ਬੋਟਲਸ ਵਗੈਰਾ, ਤੇ ਉਹ ਵੀ ਮੈਂ ਹੁਣ ਕੱਢਤੀ ਤੇ ਸਾਫ਼ ਵੀ ਹੋ ਗਈ।
ਐਕਸਟਰਾ ਖਾਲੀ ਬੋਟਲਸ ਮੈਂ ਇੱਥੋਂ ਕੱਢੀਆਂ ਨੇ ਅੰਦਰੋਂ, ਸਾਰੇ ਤਰ੍ਹਾਂ ਦੀਆਂ ਮੈਂ ਕੱਢਤੀਆਂ। ਜੋ ਮੈਨੂੰ ਚਾਹੀਦੀਆਂ ਸੀ ਉਹ ਮੈਂ ਦੋ ਕੁ ਰੱਖ ਲਈਆਂ ਬਸ। ਆਹ ਸਪਰੇਅ ਵਾਲੀਆਂ ਬੋਟਲਸ ਦੀ ਜ਼ਿਆਦਾ ਲੋੜ ਹੁੰਦੀ ਹੈ, ਜਿਵੇਂ ਕੋਲੀਨ ਵਾਲੀ ਹੋ ਗਈ ਜਾਂ ਆਹ ਵਾਲੀ ਹੋ ਗਈ, ਰੂਮ ਫਰੈਸ਼ਨਰ ਵਾਲੀ, ਆਹ ਸਪਰੇਅ ਪੰਪ ਕਰਕੇ ਚਾਹੀਦੀਆਂ ਹੁੰਦੀਆਂ ਨੇ, ਇਹ ਮੈਂ ਰੱਖ ਲਈਆਂ ਬਸ, ਅਤੇ ਆਹੀ ਤਿੰਨ ਰੱਖੀਆਂ ਨੇ। ਅਤੇ ਬਾਕੀ ਇੱਧਰ ਆਹ ਸਾਰਾ ਯੂਸ ਵਾਲਾ ਸਮਾਨ ਹੀ ਆ ਮੇਰਾ ਹੈਗਾ, ਲਿਕੁਇਡ ਲਾਂਡਰੀ ਵਾਲਾ, ਆਹ ਈਜ਼ੀ ਹੈ, ਰਾਣੀ ਪਾਲਾ ਇਹਦੇ ਵਿੱਚ। ਆਹ ਮੈਂ ਛੋਟਾ ਜਿਹਾ ਰੈਕ ਆ ਮੇਰੇ ਕੋਲ, ਮੈਂ ਇੱਥੇ ਰੱਖ ਰੱਖ ਦੇ, ਇੱਥੇ ਟਿਕਾ ਦਾਨੀ, ਇੱਥੇ ਜਗ੍ਹਾ ਬਣ ਜਾਂਦੀ ਅੰਦਰ। ਮੈਂ ਹਜੇ ਲੋੜ ਨਹੀਂ, ਇਹਦੀ ਲੋੜ ਹੋਊਗਾ, ਲੋੜ ਪਈ ਮੈਂ ਅੰਦਰ ਲੈ ਜਾਊਂਗੀ। ਅਤੇ ਇਸ ਤਰ੍ਹਾਂ ਦਾ ਕੁਛ ਇਹ ਸਮਾਨ ਪਿਆ ਇੱਥੇ। ਇਹ ਮੇਰਾ ਲਾਂਡਰੀ ਮਟੀਰੀਅਲ ਆਹ ਲਿਕੁਇਡ ਆ, ਇਹਦੇ ਉੱਪਰ ਮੈਂ ਡੇਟ ਲਿਖ ਲੈਂਦੀ ਹਾਂ ਜਦੋਂ ਮੈਂ ਸ਼ੁਰੂ ਕਰਦੇ ਵੀ ਇੰਨੀ ਤਰੀਕ ਨੂੰ ਇਹ ਲਗਾਇਆ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਚੀਜ਼ ਆਪਣੀ ਇੰਨਾ ਕੁ ਟਾਈਮ ਚੱਲਦੀ ਹੈ। ਜੇ ਆਪਾਂ ਲੈਣੀ ਹੋਵੇ ਤਾਂ ਪਤਾ ਲੱਗ ਜਾਂਦਾ ਵੀ ਕਿੰਨਾ ਕਿੰਨਾ ਕੁ ਸਟੋਕ ਆਪਾਂ ਨੂੰ ਲੈਣਾ ਚਾਹੀਦਾ, ਵੀ ਆਹ ਚੀਜ਼ ਆਪਣੀ ਕਿੰਨਾ ਕੁ ਟਾਈਮ ਚੱਲਦੀ ਆ, ਹੈ ਨਾ। ਮੈਂ ਪੰਜ ਅਗਸਤ ਨੂੰ ਲਾਇਆ ਸੀ, ਪੰਜ ਅਗਸਤ ਮੈਂ ਡੇਟ ਲਿਖੀ ਹੋਈ ਇੱਥੇ, ਤਾਂ ਪਤਾ ਲੱਗ ਜੂ ਵੀ ਇੱਕ ਬੋਟਲ ਇੰਨਾ ਕੁ ਟਾਈਮ ਚੱਲਦੀ ਆ, ਆਪਾਂ ਨੂੰ ਇਕੱਠਾ ਇਹ ਸਟੋਕ ਲੈਣਾ ਚਾਹੀਦਾ ਤਾਂ ਕਿੰਨਾ ਕੁ ਲੈਣਾ ਚਾਹੀਦਾ, ਅੰਦਾਜ਼ਾ ਜਿਹਾ ਹੋ ਜਾਂਦਾ। ਇਸ ਤਰ੍ਹਾਂ ਦਾ ਕੁਛ ਮੇਰੇ ਕੰਮ ਨੇ। ਆਹ ਮੈਂ ਕੱਢਤਾ, ਟੱਬ ਵੀ ਟੁੱਟਿਆ ਪਿਆ ਸੀ, ਪਲਾਸਟਿਕ ਨਾ ਸੁੱਕ ਗਈ ਪਈ, ਜੋ ਯੂਜ਼ ਨਹੀਂ ਕਰਦੇ ਪਲਾਸਟਿਕ ਫਿਰ ਪਈ ਸੁੱਕ ਜਾਂਦੀ, ਯੂਜ਼ ਕਰੇ ਚਲੋ ਠੀਕ ਰਹਿੰਦੀ ਚੀਜ਼। ਮੈਂ ਟੱਬ ਵੀ ਉੱਧਰ ਬਾਹਰ ਰੱਖਿਆ ਹੋਊਗੀ ਜਿੱਥੇ ਪਲਾਸਟਿਕ ਅਸੀਂ ਸੁੱਟਦੇ ਹਾਂ, ਅਤੇ ਆਹ ਬੋਟਲਸ ਐਂ ਰੱਖਿਆ ਹੋਊਗੀ, ਬਣਿਆ ਬਣਾਇਆ ਟੱਬ ਸਾਰਾ ਇਹ। ਅਤੇ ਅੰਦਰੋਂ ਵੀ ਮੈਂ ਕਰਤਾ ਕਲੀਨ, ਸਾਰੀ ਜਗ੍ਹਾ ਹੋ ਗਈ ਖਾਲੀ, ਕੱਪੜਾ ਮਾਰਤਾ, ਸਫਾਈ ਹੋ ਗਈ। ਇਹਨੂੰ ਦੀਵਾਲੀ ਦੀ ਸਫਾਈ ਮੰਨੋ ਚਾਹੇ ਰੂਟੀਨ ਦੀ ਸਫਾਈ ਮੰਨੋ, ਜੋ ਮਰਜ਼ੀ ਮੰਨੋ। ਮੈਂ ਇਹ ਸਫਾਈਆਂ ਨੂੰ ਕੋਈ ਦੀਵਾਲੀ ਦੀ ਸਫਾਈ ਨਹੀਂ ਮੰਨਦੀ, ਮੈਂ ਤਾਂ ਮੰਨਦੀ ਹਾਂ ਵੀ ਚਲੋ ਹਾਂ ਇਹ ਚੀਜ਼ਾਂ ਆਪਾਂ ਨੂੰ ਕੁਛ ਸਮੇਂ ਬਾਅਦ ਸਾਫ਼ ਕਰਨੀਆਂ ਚਾਹੀਦੀਆਂ ਨੇ। ਇਹ ਨਹੀਂ ਹੈਗਾ ਵੀ ਇਹ ਦੀਵਾਲੀ ਦੀ ਸਫਾਈਆਂ 'ਚ ਆਉਂਦੀਆਂ ਨੇ, ਸਫਾਈਆਂ ਤਾਂ ਸਾਰਾ ਸਾਲ ਚੱਲੀ ਜਾਂਦੀਆਂ ਨੇ, ਕਿਹੜੀ ਦੀਵਾਲੀ ਕਿਹੜੀ ਲੋਹੜੀ ਪੁੱਛੋ ਨਾ। ਔਰਤਾਂ ਦੇ ਸਾਰਾ ਸਫਾਈਆਂ ਤੇ ਖਾਣ ਪੀਣ ਦਾ, ਕੱਪੜੇ ਧੋਣ ਦਾ ਸਾਲ ਭਰ ਇਹਦਾ ਚੱਲੀ ਜਾਂਦਾ ਹੁੰਦਾ, ਕਦੇ ਨਹੀਂ ਮੁੱਕਦਾ। ਟਾਈਮ ਜਿਹੜਾ ਹੋ ਰਿਹਾ ਸਾਢੇ ਤਿੰਨ ਦਾ, ਸਾਢੇ ਤਿੰਨ ਹੋ ਗਏ। ਮੈਂ ਲੈ ਕੇ ਆਪਣੀ ਚਾਹ ਕਰਕੇ ਚਾਹ ਪੀਂਦੇ ਹਾਂ, ਅਤੇ ਚਾਹ ਪੀਣ ਤੋਂ ਬਾਅਦ ਫਿਰ ਮੈਂ ਰਿੜਕਣੀ ਆ ਮਲਾਈ, ਮੱਖਣ ਬਣਾਉਣਾ। ਸਵੇਰੇ ਮੈਂ ਮਲਾਈ ਜਮਾਈ ਸੀ, ਜਮਾਈ ਸਵੇਰੇ ਸੀ, ਮੈਂ ਕਿਹਾ ਚੱਲ ਸ਼ਾਮ ਨੂੰ ਰਿੜਕ ਲੂੰਗੀ। ਕਈ ਵਾਰ ਸਵੇਰੇ ਨਾ ਬਹੁਤ ਕੰਮ ਹੋ ਜਾਂਦੇ ਨੇ, ਫਿਰ ਉਹਦਾ ਇਹ ਹੁੰਦਾ ਵੀ ਸ਼ਾਮ ਨੂੰ ਕੰਮ ਘੱਟ ਹੁੰਦੇ ਨੇ, ਚਲੋ ਸ਼ਾਮ ਨੂੰ ਮੈਂ ਰੱਖ ਲਿਆ ਕੰਮ। ਅੱਜ ਫਿਰ ਮੈਂ ਸ਼ਾਮ 'ਤੇ ਰੱਖ ਲਿਆ ਵੀ ਚਲੋ ਸ਼ਾਮ ਨੂੰ ਰਿੜਕ ਲੂੰਗੀ, ਲੱਸੀ ਕੱਢ ਕੇ ਜੱਗ 'ਚ ਫਰਿੱਜ 'ਚ ਰੱਖ ਦਾਂਗੀ, ਕਿਉਂਕਿ ਫਿਰ ਲੱਸੀ ਤਾਂ ਉਹ ਵੀ ਫਰਿੱਜ ਵਿੱਚ ਰੱਖਣੀ ਹੁੰਦੀ, ਕਿਹੜਾ ਖਰਾਬ ਹੁੰਦੀ ਹੈ। ਅਤੇ ਇਸ ਕਰਕੇ ਚਾਹ ਪੀ ਕੇ ਫਿਰ ਮੈਂ ਮਲਾਈ ਰਿੜਕਦੀ ਹਾਂ, ਜੰਮੀ ਪਈ ਆਲਰੇਡੀ, ਮੈਂ ਸਵੇਰੇ ਜਾਗ ਲਗਾ ਕੇ ਰੱਖਤਾ ਸੀਗਾ। ਅਤੇ ਉਸ ਤੋਂ ਬਾਅਦ ਡਸਟਿੰਗ ਵਾਲੇ ਕੱਪੜੇ ਭਿਉਂ ਕੇ ਆਈ ਹਾਂ ਸਰਫ ਵਿੱਚ, ਉਹ ਵੀ ਕੁੱਟ ਕੇ ਪਾ ਦੂੰਗੀ। ਅਤੇ ਦਾਲ ਸਬਜ਼ੀ ਸ਼ਾਮ ਦੀ ਕੀ ਬਣੂ ਕੁਛ ਸੋਚਿਆ ਨਹੀਂ ਗਾ, ਮੈਂ ਵੀ ਸ਼ਾਇਦ ਮੂੰਗੀ ਧੋਈ ਮੂੰਗੀ ਦਾਲ ਬਣਾ ਲਾ, ਪੱਕਾ ਨਹੀਂ ਫਾਈਨਲ ਨਹੀਂ ਕੁਛ ਵੀ ਕੀਤਾ ਕੀ ਬਣੂਗਾ, ਚਲੋ ਕੁਛ ਨਾ ਕੁਛ ਤਾਂ ਬਣ ਹੀ ਜਾਊਗਾ। ਚਲੋ ਚਾਹ ਪੀ ਲਈਏ, ਚਾਹ ਪੀ ਕੇ ਫਿਰ ਹੁੰਦੀ ਹਾਂ ਬਿਜ਼ੀ ਥੋੜ੍ਹਾ ਜਿਹਾ।
ਅਤੇ ਮੈਂ ਸਵੇਰੇ ਨਾ ਜਮਾਈ ਸੀ ਮਲਾਈ, ਮਲਾਈ ਨੂੰ ਕੋਸੀ ਕਰਕੇ ਰੂਮ ਟੈਂਪਰੇਚਰ 'ਤੇ ਲਿਆ ਕੇ ਇਹਨੂੰ ਮੈਂ ਦਹੀਂ ਦਾ ਇੱਕ ਚਮਚਾ ਪਾ ਕੇ ਜਾਗ ਲਗਾਤਾ ਸੀ। ਹੁਣ ਇਹ ਦਹੀਂ ਵਾਂਗੂ ਜੰਮ ਚੁੱਕੀ ਆ ਅਤੇ ਇਹਨੂੰ ਆਪਾਂ ਰਿੜਕਦੇ ਹਾਂ ਪਾਣੀ ਪਾ ਕੇ ਠੰਡਾ, ਬਰਫ਼ ਪਾ ਕੇ ਬਲੈਂਡਰ ਨਾਲ ਰਿੜਕਾਂਗੇ ਅਤੇ ਮੱਖਣ ਬਣਾਉਂਦੇ ਹਾਂ। ਅਤੇ ਮੱਖਣ ਬਣੂਗਾ, ਮੱਖਣ ਵੀ ਬਣ ਜੂ, ਲੱਸੀ ਵੀ ਬਣ ਜੂ, ਫਿਰ ਮੱਖਣ ਦਾ ਘਿਓ ਬਣ ਜੂ, ਹੈ ਨਾ। ਦੁੱਧ ਤੋਂ ਆਪਾਂ ਕਿੰਨੀਆਂ ਚੀਜ਼ਾਂ ਬਣਾ ਸਕਦੇ ਹਾਂ। ਅਤੇ ਬਾਕੀ ਮਿਹਨਤ ਬਹੁਤ ਲੱਗਦੀ ਹੈ ਘਿਓ ਬਣਾਉਣ 'ਤੇ। ਦੁੱਧ ਆਉਂਦਾ, ਦੁੱਧ ਨੂੰ ਉਬਾਲਦੇ ਹਾਂ, ਠੰਡਾ ਕਰਦੇ ਹਾਂ, ਫਿਰ ਫਰਿੱਜ ਵਿੱਚ ਰੱਖਦੇ ਹਾਂ, ਫਿਰ ਉਹਦੀ ਮਲਾਈ ਉਤਾਰਦੇ ਹਾਂ, ਮਲਾਈ ਹੌਲੀ ਹੌਲੀ ਇਕੱਠੀ ਕਰਦੇ ਹਾਂ, ਫਿਰ ਜੋ ਮਲਾਈ ਇਕੱਠੀ ਹੁੰਦੀ ਉਹਨੂੰ ਜਮਾਉਂਦੇ ਹਾਂ, ਰਿੜਕਦੇ ਹਾਂ, ਮੱਖਣ ਬਣਾਉਂਦੇ ਹਾਂ, ਫਿਰ ਮੱਖਣ ਤੋਂ ਘਿਓ ਬਣਦਾ।
ਪਰ ਜਦੋਂ ਘਿਓ ਬਣਦਾ, ਆਪਾਂ ਘਿਓ ਖਾਂਦੇ ਹਾਂ, ਪਿਓਰ ਘਰ ਦਾ ਵਰਤਦੇ ਹਾਂ, ਆਪਣੇ ਮਨ ਨੂੰ ਕਿੰਨੀ ਸੰਤੁਸ਼ਟੀ ਮਿਲਦੀ ਹੈ, ਕਿੰਨੀ ਸੈਟਿਸਫੈਕਸ਼ਨ ਮਿਲਦੀ ਹੈ। ਉਹ ਫੀਲਿੰਗ ਇੱਕ ਵੱਖਰੀ ਹੁੰਦੀ ਆ ਕਿ ਆਪਾਂ ਘਰ ਦੀ ਬਣੀ ਚੀਜ਼ ਖਾ ਰਹੇ ਹਾਂ, ਪਿਓਰ ਖਾ ਰਹੇ ਹਾਂ, ਆਪਾਂ ਨੂੰ ਪਿਓਰ ਚੀਜ਼ ਮਿਲ ਰਹੀ ਹੈ, ਹਨਾ। ਆਪਾਂ ਅੰਦਰ ਆਪਣੇ ਕੁਛ ਮਿਲਾਵਟ ਵਾਲੀ ਚੀਜ਼ ਨਹੀਂ ਆਪਾਂ ਖਾ ਰਹੇ ਹੈਗੇ, ਆਪਾਂ ਪਿਓਰ ਚੀਜ਼ ਖਾ ਰਹੇ ਹਾਂ। ਇਸ ਤਰ੍ਹਾਂ ਆਪਾਂ ਨੂੰ ਜਦੋਂ ਆਪਾਂ ਕੋਈ ਵੀ ਵਧੀਆ ਚੀਜ਼ ਖਾਂਦੇ ਹਾਂ ਆਪ ਬਣਾ ਕੇ, ਕਿੰਨੀ ਸੰਤੁਸ਼ਟੀ ਮਿਲਦੀ ਹੈ ਮਨ ਨੂੰ। ਅਤੇ ਬਾਜ਼ਾਰ 'ਚ ਤਾਂ ਦੇਸੀ ਘਿਓ ਪਿਓਰ ਮਿਲਦਾ ਹੀ ਨਹੀਂ ਹੈਗਾ ਹੁਣ। ਅਤੇ ਘਰ ਦੀ ਚੀਜ਼ ਬਣੀ ਹੋਵੇ, ਥੋੜ੍ਹੀ ਹੋਵੇ, ਥੋੜ੍ਹੀ ਵਰਤ ਲਓ, ਪਰ ਉਹ ਸੰਤੁਸ਼ਟੀ ਮਿਲਦੀ ਹੈ ਮਨ ਨੂੰ ਕਿਤੇ ਨਾ ਕਿਤੇ ਆਪਾਂ ਜਦੋਂ ਵਧੀਆ ਚੀਜ਼ ਘਰ ਦੀ ਬਣੀ ਹੋਈ ਖਾਂਦੇ ਹਾਂ। ਮੱਖਣ ਮੈਂ ਬਣਾ ਲਿਆ, ਮੱਖਣ ਆ ਗਿਆ ਅਤੇ ਇਹਨੂੰ ਮੱਖਣ ਨੂੰ ਕੱਢ ਦਾਂਗੇ। ਅਤੇ ਮੱਖਣ ਕੱਢਣ ਤੋਂ ਬਾਅਦ ਮੈਂ ਠੰਡੇ ਪਾਣੀ ਨਾਲ ਤਿੰਨ ਚਾਰ ਵਾਰ ਧੋ ਕੇ ਮੱਖਣ ਨੂੰ ਅੱਛੀ ਤਰ੍ਹਾਂ, ਤਾਂ ਕਿ ਲੱਸੀ ਮੱਖਣ ਦੇ ਵਿੱਚੋਂ ਨਿਕਲ ਜੇ, ਫਿਰ ਨਾ ਘਿਓ ਨਹੀਂ ਖਰਾਬ ਹੁੰਦਾ ਹੈਗਾ। ਜੇ ਆਪਾਂ ਲੱਸੀ ਵਾਲਾ ਪਾਣੀ ਕੱਢ ਦਿੰਦੇ, ਘਿਓ ਖਰਾਬ ਨਹੀਂ ਹੁੰਦਾ ਲੰਮੇ ਸਮੇਂ ਤੱਕ, ਫਿਰ ਘਿਓ ਵਧੀਆ ਰਹਿੰਦਾ।
ਲੱਸੀ ਬਣ ਚੁੱਕੀ ਹੈ, ਮੱਖਣ ਨਿਕਲ ਗਿਆ। ਮੱਖਣ ਨਾ ਮੈਂ ਹੁਣੀ ਗਰਮ ਕਰਨਾ ਰੱਖ ਦੂੰ ਇੱਕ ਵਾਰੀ ਤਾਂ, ਜੇ ਫਰਿੱਜ ਵਿੱਚ ਰੱਖਤਾ ਫਿਰ ਇਹ ਸਖਤ ਹੋਊ, ਫਿਰ ਠੰਡਾ ਹੋਊਗਾ, ਨੋਰਮਲ ਟੈਂਪਰੇਚਰ 'ਤੇ ਉਹ ਫਿਰ ਗਰਮ ਕਰੂੰਗੀ। ਇਸ ਲਈ ਬੈਟਰ ਆ ਕਿ ਮੈਂ ਇਹਨੂੰ ਹੁਣ ਇੱਕ ਵਾਰੀ ਗਰਮ ਕਰਕੇ ਨਾ ਫਿਰ ਰਾਤ ਤੱਕ ਇਹ ਠੰਡਾ ਹੋ ਜੂ, ਫਰਿੱਜ ਵਿੱਚ ਰੱਖ ਦੂੰਗੀ। ਅਤੇ ਲੱਸੀ ਮੈਂ ਕੱਢਤੀ ਜੱਗ ਵਿੱਚ, ਪਤੀਲਾ ਖਾਲੀ ਕਰਤਾ। ਇਹ ਲੱਸੀ ਪੀਣ 'ਚ ਵੀ ਵਧੀਆ ਹੁੰਦੀ ਹੈ ਅਤੇ ਲੱਸੀ ਉਹ ਸੋਰੀ ਕੜ੍ਹੀ ਬਣਾਉਣ ਲਈ ਵੀ ਵਧੀਆ ਹੁੰਦੀ ਹੈ। ਕੜ੍ਹੀ ਬਣਾਉਣ ਲਈ ਵੀ ਆਪਾਂ ਯੂਜ਼ ਕਰ ਸਕਦੇ ਹਾਂ ਅਤੇ ਪੀਣ ਯੋਗ ਤਾਂ ਹੁੰਦੀ ਹੁੰਦੀ ਹੈ। ਜੇ ਮਲਾਈ ਬਹੁਤ ਜ਼ਿਆਦਾ ਪੁਰਾਣੀ ਆ ਤਾਂ ਫਿਰ ਟੇਸਟ ਤਾਂ ਖ ਫਰਕ ਪਊ, ਖਰਾਬ ਹੋਊ ਟੇਸਟ, ਫਿਰ ਸ਼ਾਇਦ ਨਹੀਂ ਪੀਣ ਯੋਗ ਹੋਣੀ। ਪਰ ਅਸੀਂ ਵੱਧ ਤੋਂ ਵੱਧ ਹਫ਼ਤੇ ਦੀ ਮਲਾਈ ਜਮ੍ਹਾਂ ਕਰਦੇ ਹੁੰਦੇ, ਇਸ ਤੋਂ ਵੱਧ ਜਮ੍ਹਾਂ ਨਹੀਂ ਕਰਦੇ। ਪੰਜ ਦਿਨਾਂ ਦੀ, ਸੱਤ ਦਿਨਾਂ ਦੀ ਮਲਾਈ ਰਿੜਕ ਲੈਂਦੇ ਹੁੰਦੇ ਹੈਗੇ, ਕਿਉਂਕਿ ਫਿਰ ਉਸ ਤੋਂ ਬਾਅਦ ਤਾਂ ਲੱਸੀ ਦਾ ਟੇਸਟ ਨਹੀਂ ਵਧੀਆ ਰਹਿੰਦਾ ਹੈਗਾ। ਅਤੇ ਇਹਨੂੰ ਜੱਗ ਨੂੰ ਦੋਨੇ ਕਵਰ ਕਰਕੇ ਮੈਂ ਰੱਖ ਦਿੰਦੀ ਫਰਿੱਜ ਵਿੱਚ ਅਤੇ ਮੱਖਣ ਰੱਖ ਦਿੰਦੀ ਗਰਮ ਕਰਨਾ।
ਅਤੇ ਡਸਟਿੰਗ ਵਾਲੇ ਕੱਪੜੇ ਨਾ ਮੈਂ ਸਰਫ ਵਿੱਚ ਸੋਕ ਕਰੇ ਪਏ ਸੀ ਜਦੋਂ ਮੈਂ ਵੈਨਿਟੀ ਕਲੀਨ ਕਰਨ ਆਈ ਸੀ। ਹੁਣ ਮੈਂ ਹਲਕੀ ਹਲਕੀ ਥਾਪੀ ਨਾਲ ਇਹ ਵੀ ਕੁੱਟ ਤੇ ਕੁੱਟ ਕੇ ਵਾਸ਼ ਕਰਕੇ ਅੱਛੀ ਤਰ੍ਹਾਂ ਪਾ ਤੇ ਸੁੱਕਣੇ, ਤੇ ਸੁੱਕ ਜਾਣਗੇ। ਇਹ ਵੀ ਜੋ ਇਕੱਠੇ ਹੋ ਜਾਂਦੇ ਨੇ ਫਿਰ ਵਾਸ਼ ਕਰਨੇ ਪੈਂਦੇ ਨੇਗੇ।
ਅਤੇ ਹੁਣ ਮੈਂ ਲਸਣ ਵੀ ਛਿੱਲ ਲਈ, ਮੈਂ ਵਿਹਲੀ ਬੈਠੀ ਸੀ, ਫਿਰ ਮੈਂ ਕਿਹਾ ਚਲੋ ਕੀ ਕਰਾਂ, ਲਸਣ ਛਿੱਲ ਲੈਂਦੀ ਹਾਂ ਥੋੜ੍ਹੀ ਜਿਹੀ। ਮੈਂ ਲਸਣ ਛਿੱਲ ਲਈ, ਬਰੀਕ ਬਹੁਤ ਆ, ਬਹੁਤ ਘੱਟ ਛਿੱਲੀ ਜਾਂਦੀ ਹੈ, ਬਰੀਕ ਨਿਬੜਦੀ ਨਹੀਂ ਹੈਗੀ। ਬਹੁਤ ਹੀ ਬਰੀਕ ਜਿਹੀ ਲਸਣ ਆ, ਮਰੀ ਜਿਹੀ ਬਰੀਕ ਜਿਹੀ, ਇਸ ਕਰਕੇ ਨਿਬੜਦੀ ਨਹੀਂ ਹੈਗੀ, ਥੋੜ੍ਹੀ ਛਿੱਲੀ ਜਾਂਦੀ ਹੈ। ਕੁਛ ਤਾਂ ਵਿੱਚ ਸੁੱਕ ਗਈ ਜਮੀ, ਆਹ ਤਾਂ ਮਰੀ ਪਈ ਹੈ। ਮੈਂ ਕਿਹਾ ਚਲੋ ਮਰੂਗੀ ਇਸ ਤੋਂ ਬਾਅਦ, ਹੁਣ ਜਿੰਨਾ ਕੁ ਇਹਦਾ ਲਾਹਾ ਲਿਆ ਜਾਂਦਾ ਲੈ ਲਈਏ। ਅਤੇ ਆਹ ਛਿੱਲ ਲਈ ਲਸਣ, ਟਾਈਮ ਹੋ ਰਿਹਾ ਮੈਨੂੰ ਲੱਗਦਾ ਪੰਜ ਵੱਜਣ ਵਾਲੇ ਹੋਣੇ, ਹਾਂ ਫੋਰ ਫਿਫਟੀ ਫੋਰ ਹੋ ਗਏ, ਪੰਜ ਵੱਜਣ ਵਾਲੇ ਨੇ। ਅਤੇ ਵਿਹਲੇ ਬੈਠਣਾ ਵੀ ਔਖਾ ਲੱਗਦਾ, ਜੇ ਆਪਾਂ ਠੀਕ ਆ, ਸਰੀਰ ਪੱਖੋਂ ਠੀਕ ਆ, ਤੰਦਰੁਸਤ ਆ, ਫਿਰ ਤਾਂ ਵਿਹਲਾ ਬੈਠਣਾ ਜਮੀ ਔਖਾ। ਚਲੋ ਜੇ ਠੀਕ ਆ, ਆਪਾਂ ਬਿਮਾਰ ਆ, ਸਰੀਰ ਠੀਕ ਨਹੀਂ, ਕੋਈ ਦੁਖਦਾ, ਸਿਹਤ ਠੀਕ ਨਹੀਂ, ਫਿਰ ਤਾਂ ਚਲੋ ਪਿਆ ਵੀ ਜਾਂਦਾ। ਉਹ ਵਿਹਲੇ ਬੈਠਣਾ ਤੰਦਰੁਸਤ ਬੰਦੇ ਨੂੰ ਸੱਚੀ ਔਖਾ ਲੱਗਦਾ। ਫਿਰ ਮੈਂ ਬੈਠੀ ਬੈਠੀ ਲਸਣ ਛਿੱਲਣ ਲਈ ਥੋੜ੍ਹਾ ਜਿਹਾ ਟਾਈਮ ਪਾਸ ਹੋ ਗਿਆ ਅਤੇ ਲਸਣ ਵੀ ਆਪਣੇ ਕੋਲ ਹੋ ਗਈ।
ਖੇਤੋਂ ਆ ਗਈਆਂ ਫਲੀਆਂ, ਗਵਾਰ ਫਲੀ ਆਈ ਹੈ ਖੇਤੋਂ ਸਬਜ਼ੀ, ਤੇ ਹੁਣ ਇਹਨੂੰ ਵਾਸ਼ ਕਰਕੇ ਰੱਖਦੀ ਹਾਂ। ਫਿਰ ਮੈਂ ਰਾਤ ਨੂੰ ਨਾ ਆਪਣਾ ਆਰਾਮ ਨਾਲ ਬੈੱਡ ਤੇ ਬਹਿ ਕੇ ਤੇ ਜੋ ਫ੍ਰੀ ਹੋ ਗਈ ਸਾਰੇ ਕੰਮ ਕਰ ਲਏ, ਕੱਟ ਦੂੰਗੀ ਇਹਨਾਂ ਨੂੰ, ਫਿਰ ਕੱਟ ਕੇ ਰੱਖ ਦੂੰਗੀ। ਹੁਣ ਮੈਂ ਧੋ ਕੇ ਰੱਖਦਾ ਨਹੀਂ, ਪਾਣੀ ਨੂਚੜ ਜੂਗਾ। ਸਬਜ਼ੀ ਇਹਨਾਂ ਦੀ ਬਹੁਤ ਟੇਸਟੀ ਬਣਦੀ ਹੈ। ਜਿਹੜੀ ਆ ਬਰੀਕ ਫਲੀ ਹੁੰਦੀ ਹੈ ਨਾ ਗਵਾਰ ਫਲੀ, ਦੇਸੀ ਫਲੀਆਂ ਆਪਾਂ ਕਹਿ ਦਿੰਦੇ, ਇਹਨਾਂ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਆ। ਜਿਹੜੀ ਇੱਕ ਵੱਡੇ ਵੱਡੇ ਹੁੰਦੇ ਮੋਟੇ ਮੋਟੀਆਂ, ਉਹਨਾਂ ਦੀ ਸਬਜ਼ੀ ਤਾਂ ਸਵਾਦ ਬਣਦੀ ਆ, ਪਰ ਇਹਦੇ ਕੰਪੈਰੀਟਿਵਲੀ ਉਨੀ ਸਵਾਦ ਨਹੀਂ ਬਣਦੀ ਹੈਗੀ। ਇਹ ਜ਼ਿਆਦਾ ਟੇਸਟੀ ਬਣਦੀ ਸਬਜ਼ੀ ਇਹਨਾਂ ਦੀ। ਤੇ ਹੁਣ ਮੈਂ ਇਹਨਾਂ ਨੂੰ ਵਾਸ਼ ਕਰਕੇ ਰੱਖ ਦਿੰਦੀ ਹਾਂ। ਤੇ ਟਾਈਮ ਹੋ ਰਿਹਾ ਸਾਢੇ ਪੰਜ ਦਾ, ਮੈਂ ਜਾਣੀ ਵਾਕ ਕਰਨ। ਦਾਲ ਸਬਜ਼ੀ ਮੈਂ ਕੁਛ ਨਹੀਂ ਬਣਾਈ, ਮੇਰਾ ਦਿਲ ਹੀ ਨਹੀਂ ਕਰਿਆ ਕੁਛ ਬਣਾਉਣ ਨੂੰ, ਬੈਠੀ ਸੀ ਬਸ ਮੈਂ ਹੁਣ। ਤੇ ਮੈਂ ਹੁਣ ਇਹ ਸੋਚ ਰਹੀ ਸੀ ਮੈਂ ਵਾਕ ਕਰ ਲਾਂ, ਵਾਕ ਕਰਕੇ ਅੰਦਰ ਆ ਕੇ ਫਿਰ ਮੈਂ ਮੂੰਗੀ ਦਾਲ ਬਣਾ ਲੂੰਗੀ। ਕੋਈ ਟਾਈਮ ਵੀ ਨਹੀਂ ਲੱਗਦਾ ਮੂੰਗੀ ਦਾਲ ਬਣਾਉਣ ਨੂੰ, ਤੇ ਇੱਕ ਵਿਸਲ 'ਚ ਬਣ ਜੂਗੀ। ਧੋਵੀਂ ਮੂੰਗੀ ਦਾਲ ਕਰ ਲੂੰਗੀ ਥੋੜ੍ਹੀ ਜਿਹੀ। ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਵਾਕ ਕਰੇ ਕਰਕੇ ਆਉਂਦੀ ਹਾਂ। ਅੱਜ ਮੇਰਾ ਨਾ ਮਨ ਮਨ ਅੰਦਰੋਂ ਹੀ ਪਤਾ ਨਹੀਂ ਕੀ ਗੱਲ ਠੀਕ ਨਹੀਂ ਹੈਗਾ ਗਾ। ਠੀਕ ਆ, ਕੰਮ ਮਾੜੇ ਮੋਟੇ ਕਰੀ ਜਾਂਦੇ ਆ ਨਾ, ਤੁਰੇ ਫਿਰਦੇ ਆਂਗੇ, ਪਰ ਮਨ ਅੰਦਰੋਂ ਪਤਾ ਨਹੀਂ, ਅੰਦਰੋਂ ਮੈਂ ਥੋੜ੍ਹਾ ਧੱਕੇ ਨਾਲ ਹੀ ਕੰਮ ਕਰ ਰਹੀ ਹਾਂ ਜਿਹੜੇ ਕਰ ਰਹੀ ਹਾਂ, ਅੰਦਰੋਂ ਮੇਰਾ ਦਿਲ ਨਹੀਂ ਕਰ ਰਿਹਾ ਅਸਲ ਪੁੱਛੋ ਤਾਂ। ਪਤਾ ਨਹੀਂ ਬਸ ਕਦੇ ਕਦੇ ਐਂ ਹੋ ਜਾਂਦਾ ਗਾ। ਚਲੋ ਜੀ ਮੈਂ ਵਾਕ ਕਰਦੀ ਹਾਂ, ਵਾਕ ਕਰਕੇ ਆ ਕੇ ਫਿਰ ਬਣਾਉਣੀ ਦਾਲ ਸਬਜ਼ੀ, ਬਸ ਧੋ ਕੇ ਰੱਖਦਾ।
ਟਾਈਮ ਜਿਹੜਾ ਹੁਣ ਹੋ ਰਿਹਾ ਸਵਾ ਛੇ ਦਾ, ਮੈਂ ਵਾਕ ਕਰਦੀ ਸੀ, ਮੈਨੂੰ ਦਵਿੰਦਰ ਨੇ ਅੰਦਰ ਬੁਲਾ ਲਿਆ। ਵੈਸੇ ਮੈਂ ਅੱਧਾ ਘੰਟਾ ਵਾਕ ਕਰ ਲਈ। ਦਵਿੰਦਰ ਹੁਣ ਆਏ ਨੇ ਘਰੇ, ਕਹਿੰਦੇ ਮੈਨੂੰ ਚਾਹ ਕਰ ਦਿਓ, ਉਹਨਾਂ ਦੀ ਬਣ ਰਹੀ ਹੈ ਚਾਹ। ਤੇ ਮੈਂ ਆਪਣੇ ਲਈ ਬਣਾਈ ਹੈ ਕੋਲਡ ਕੌਫੀ, ਕਿਉਂਕਿ ਅਸੀਂ ਹੁਣ ਚੱਲੇ ਸੀਗੇ ਸ਼ਹਿਰ ਕੰਮ ਕਰਨ ਇੱਕ ਦੋ। ਤੇ ਮੈਂ ਤਾਂ ਫਿਰ ਦਵਿੰਦਰ ਨੂੰ ਕਿਹਾ ਸੀ ਕੱਲ੍ਹ ਨੂੰ ਜਾਵਾਂਗੇ, ਕਹਿੰਦੇ ਜਿਹੜਾ ਕੰਮ ਨਿਬੜਦਾ ਨਿਬੇੜ ਲਈਏ, ਕੁਛ ਨਹੀਂ ਹੁੰਦਾ। ਤੇ ਹੁਣ ਦਾਲ ਸਬਜ਼ੀ ਮੇਰੀ ਮਿਸ ਹੋ ਗਈ। ਵੈਸੇ ਮੇਰੇ ਕੋਲ ਪਈ ਹੈ ਲੋਬੀਆ ਬਚੀ ਪਈ ਹੈ, ਥੋੜ੍ਹੀ ਜਿਹੀ ਭਿੰਡੀ ਬਚੀ ਪਈ ਹੈ, ਆਟਾ ਵੀ ਗੁੰਨਿਆ ਪਿਆ। ਤੇ ਆਈ ਨਹੀਂ ਪਤਾ ਸੀ ਉੱਥੇ ਕੁਛ ਖਾਈਏ ਥੋੜ੍ਹਾ ਬਹੁਤਾ, ਆਈ ਨਹੀਂ ਪਤਾ ਨਹੀਂ ਖਾਧਾ ਗਿਆ, ਨਾ ਟਾਈਮ ਮਿਲਿਆ ਤਾਂ ਘਰੇ ਆ ਕੇ ਖਾ ਲਾਂਗੇ। ਐਂਡ ਤੇ ਮੈਂ ਕੁਛ ਗਰੋਸਰੀ ਲੈ ਕੇ ਆਉਣੀ ਹੈ, ਰਾਸ਼ਨ, ਜੇ ਟਾਈਮ ਮਿਲਿਆ ਤਾਂ ਉਹ ਵੀ ਲਿਆਵਾਂਗੇ। ਮੇਰੀ ਲਿਸਟ ਬਣੀ ਪਈ ਹੈ, ਭੁੱਲ ਨਾ ਜਾਵਾਂ, ਕਿਉਂਕਿ ਫਿਰ ਜੇ ਆਪਾਂ ਨਾ ਲਿਖੀਏ ਨਾ ਫਿਰ ਕੋਈ ਯਾਦ ਨਹੀਂ ਰਹਿੰਦਾ। ਇਸ ਕਰਕੇ ਮੈਂ ਡਾਇਰੀ ਪੈਨ ਕਿਚਨ 'ਚ ਰੱਖਦੀ ਹੁੰਦੀ ਹਾਂ ਹਮੇਸ਼ਾ। ਜਦੋਂ ਵੀ ਕੋਈ ਚੀਜ਼ ਮੈਨੂੰ ਯਾਦ ਆਉਂਦੀ ਕੰਮ ਕਰਦੇ ਕਰਦੇ ਵੀ ਆਹ ਚੀਜ਼ ਖਤਮ ਆ ਜਾਂ ਥੋੜ੍ਹੀ ਰਹਿ ਗਈ ਖਤਮ ਹੋਣ ਵਾਲੀ, ਮੈਂ ਨਾਲ ਦੀ ਨਾਲ ਨੋਟ ਡਾਊਨ ਕਰੀ ਜਾਂਦੀ ਹੁੰਦੀ ਸਾਰਾ ਕੁਛ ਹੀ, ਫਿਰ ਯਾਦ ਰਹਿੰਦਾ, ਅਦਰਵਾਈਜ਼ ਕੁਛ ਨਹੀਂ ਯਾਦ ਰਹਿੰਦਾ ਹੈਗਾ। ਲਿਸਟ ਮੈਂ ਸਾਹਮਣੇ ਰੱਖਾਂ ਤਾਂ ਕਿ ਮੈਂ ਇਹਦਾ ਮੈਂ ਫੋਟੋ ਖਿੱਚ ਕੇ ਲੈ ਜਾ, ਖਿੱਚ ਹੀ ਲੈਣੀ ਆ, ਨਹੀਂ ਮੈਂ ਭੁੱਲ ਜਾਊਂਗੀ। ਇਹੋ ਜਿਹੇ ਕੰਮ ਹੁੰਦੇ, ਦਿਮਾਗ ਅੱਜ ਕੱਲ੍ਹ ਐਸੇ ਵੈਸੇ ਹੀ ਨੇ। ਜਦੋਂ ਬਾਜ਼ਾਰ ਜਾਂਦੇ ਆ ਨਾ ਭੁੱਲ ਜਾਂਦੇ, ਫਿਰ ਕੁਛ ਨਹੀਂ ਯਾਦ ਰਹਿੰਦਾ। ਉੱਥੇ ਘਰੇ ਹੀ ਆਪਣੀਆਂ ਗੱਲਾਂ ਹੁੰਦੀਆਂ ਨੇ ਵੀ ਆਹ ਚੀਜ਼ ਮੇਰੇ ਯਾਦ ਰਹੂਗੀ, ਪਰ ਨਹੀਂ, ਉੱਥੇ ਆ ਕੇ ਕੁਛ ਨਹੀਂ ਯਾਦ ਰਹਿੰਦਾ ਹੈਗਾ। ਚਲੋ ਤੇ ਮੈਂ ਪੀ ਲਾਂ ਆਪਣੀ ਕੋਲਡ ਕੌਫੀ, ਦਵਿੰਦਰ ਨੂੰ ਮੈਂ ਪੁੰਡਾ ਚਾਹ ਬਣ ਗਈ। ਤੇ ਫਿਰ ਅਸੀਂ ਚੱਲ ਕੇ ਆਉਂਦੇ ਬਾਜ਼ਾਰ ਦਾ ਗੇੜਾ ਕੱਢ ਕੇ ਆਉਂਦੇ ਆਂਗੇ। ਇੱਕ ਵਾਈਪਰ ਟੁੱਟਿਆ ਪਿਆ, ਉਹਦੀ ਪਾਈਪ ਪਵਾਉਣੀ ਆ। ਕਈ ਵਾਰ ਕਈ ਸ਼ਾਪਸ ਜਲਦੀ ਬੰਦ ਹੋ ਜਾਂਦੇ ਨੇ, ਕਿਉਂਕਿ ਜਾਂਦੇ ਕਰਦੇ ਸਾਨੂੰ ਸਾਢੇ ਛੇ ਪੌਣੇ ਸੱਤ ਵੱਜ ਜਾਂਦੇ, ਕਈ ਸ਼ਾਪਸ ਜਲਦੀ ਬੰਦ ਹੋ ਜਾਂਦੇ ਨੇ, ਤੇ ਇਸ ਕਰਕੇ ਪਤਾ ਨਹੀਂ ਵੀ ਸਾਰੇ ਕੰਮ ਹੋਣਗੇ ਕਿ ਨਹੀਂ ਹੋਣਗੇ, ਐਂ ਵੀ ਨਹੀਂ ਪਤਾ ਹੈਗਾ।
ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਹੁਣ ਅਸੀਂ ਆ ਗਏ ਘਰੇ। ਤੇ ਫੁਲਕਾ ਤਾਂ ਹਜੇ ਮੈਂ ਬਣਾਉਣਾ, ਸਬਜ਼ੀ ਸੁਬਜ਼ੀ ਕੱਢਦੀ ਹਾਂ ਬਾਹਰ, ਫੁਲਕਾ ਬਣਾਉਣੀ ਆ। ਮੈਂ ਕਿਹਾ ਚਲੋ ਉਦੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ। ਤੇ ਆ ਜਿਹੜਾ ਮੇਰਾ ਬਾਥਰੂਮ ਵਾਲਾ ਫਲੋਰ ਬਰੱਸ਼ ਟੁੱਟ ਗਿਆ ਸੀ, ਇਹਦੀ ਰੋਡ ਟੁੱਟ ਗਈ ਸੀ ਕਿਉਂਕਿ ਉਹ ਲੋਹੇ ਦੀ ਸੀ, ਜਰ ਪੈ ਗਈ ਸੀ ਇੱਥੋਂ ਪਾਣੀ ਲੱਗਣ ਕਰਕੇ ਉਹ ਟੁੱਟ ਗਈ ਸੀ। ਤੇ ਹੁਣ ਆਹ ਨਵੀਂ ਸਟੀਲ ਦੀ ਪਵਾ ਲਈ, ਇਹ ਵੱਡੀ ਵੀ ਹੋ ਜਾਂਦੀ, ਉਹ ਵੱਡੀ ਨਹੀਂ ਹੁੰਦੀ ਸੀ, ਐਕਸਟੈਂਡ ਨਹੀਂ ਉਹ ਹੁੰਦੀ ਸੀ। ਇਹਨੂੰ ਆਪਾਂ ਵੱਡੀ ਵੀ ਕਰ ਸਕਦੇ ਹਾਂ ਤਾਂ ਆਪਾਂ ਇਹਨੂੰ ਛੋਟੀ ਵੀ ਕਰ ਸਕਦੇ ਹਾਂ ਆਪਣੀ ਨੀਡ ਦੇ ਅਕੋਰਡਿੰਗ। ਇਹ ਸਟੀਲ ਦੀ ਪਾਈਪ ਆ। ਇਹ ਬਰੱਸ਼ ਸਾਡਾ ਇਹ ਬਹੁਤ ਜ਼ਿਆਦਾ ਵਧੀਆ। ਉਹ ਵੀ ਕਹਿੰਦਾ ਕਹਿੰਦਾ ਹੁਣ ਬਰੱਸ਼ ਦੀ ਇੰਨੀ ਵਧੀਆ ਕੁਆਲਿਟੀ ਆਉਂਦੀ ਨਹੀਂ ਵੀ ਜਿੰਨੀ ਵਧੀਆ ਤੁਹਾਡੇ ਬਰੱਸ਼ ਦੀ ਕੁਆਲਿਟੀ ਆ। ਦਵਿੰਦਰ ਕਹਿਣ ਲੱਗ ਗਿਆ ਨਵਾਂ ਬਰੱਸ਼ ਕਿੰਨੇ ਦਾ, ਕਹਿੰਦਾ ਤੁਸੀਂ ਇਕੱਲਾ ਬਰੱਸ਼ ਆਹ ਲੈਣਾ ਨਵਾਂ ਤੇ ਇਹ ਹੈਗਾ ਨੱਬੇ ਰੁਪਏ ਦਾ, ਜਿਵੇਂ ਰੋਡ ਪਈ ਆ ਇੱਕ ਸੌ ਸੱਠ ਦੀ ਪਈ ਆ। ਤੇ ਉਹ ਦਵਿੰਦਰ ਐਂ ਪੁੱਛਦੇ ਸੀ, ਕਹਿੰਦੇ ਹੁਣ ਰੋਡ ਤਾਂ ਨਵੀਂ ਪੈ ਗਈ, ਜੇ ਹੁਣ ਥੋੜ੍ਹੇ ਦਿਨਾਂ ਬਾਅਦ ਬਰੱਸ਼ ਟੁੱਟ ਗਿਆ ਫਿਰ ਉਹ ਕਹਿੰਦੇ ਬਰੱਸ਼ ਵੀ ਚੇਂਜ ਹੋ ਜਾਊਗਾ, ਨਵਾਂ ਲੱਗ ਜਾਊਗਾ। ਪਰ ਕੁਆਲਿਟੀ ਇੰਨੀ ਵਧੀਆ ਨਹੀਂ ਹੁਣ ਆਹ ਬਰੱਸ਼ ਦੀ ਆਉਂਦੀ, ਹੁਣ ਜਿਹੜੇ ਆਉਂਦੇ ਨੇ ਇਹ ਕਹਿੰਦੇ ਕੁਆਲਿਟੀ ਬਹੁਤ ਵਧੀਆ। ਇਹ ਸਾਨੂੰ ਹੋ ਗਏ ਛੇ ਸੱਤ ਸਾਲ ਹੋ ਗਏ ਯੂਜ਼ ਕਰਦੇ ਨੂੰ ਬਰੱਸ਼ ਉਦੋਂ ਦਾ। ਇਹ ਤੀਜੀ ਰੋਡ ਹੈ ਇਹਦੇ ਵਿੱਚ, ਪਹਿਲਾਂ ਇਹਦੇ ਨਾਲ ਦੀ ਸੀ, ਫਿਰ ਅਸੀਂ ਚੇਂਜ ਕਰਾਈ, ਹੁਣ ਤੀਜੀ ਵਾਰ ਆਹ ਤੀਜੀ ਰੋਡ ਆ ਇਹਦੇ ਵਿੱਚ। ਬਰੱਸ਼ ਬਹੁਤ ਜ਼ਿਆਦਾ ਵਧੀਆ ਏ। ਇਹਨਾਂ ਬਾਥਰੂਮ ਦਾ ਫਲੋਰ ਕਲੀਨ ਕਰਨਾ ਬਹੁਤ ਈਜ਼ੀ ਆ, ਨਹੀਂ ਤਾਂ ਅੱਗੇ ਨਾ ਮੈਂ ਦੂਜੇ ਨਾਲ ਕਰਦੀ, ਰੜਕਾ ਕਹਿ ਦਿੰਦੇ ਆਪਾਂ, ਰੜਕੇ ਨਾਲ, ਤੇ ਉਹ ਨਾਲ ਮੇਰੀ ਢੂਹੀ ਰਹਿ ਜਾਂਦੀ ਨੀਚੇ ਝੁੱਕ ਝੁੱਕ ਕੇ, ਨਾਲੇ ਉਹਦੇ ਸੀਖਾਂ ਟੁੱਟ ਕੇ ਡਰੇਨ 'ਚ ਫਸ ਜਾਂਦੀਆਂ ਸੀ, ਉਹ ਵੀ ਟੈਨਸ਼ਨ ਹੁੰਦੀ। ਵਾਈਟ ਸੀਮੈਂਟ ਵੀ ਉਹਦੇ ਨਾਲ ਨਿਕਲਦਾ ਸੀਗਾ, ਤੇ ਇਹਦੇ ਨਾਲ ਇਹੋ ਜਿਹਾ ਕੁਛ ਨਹੀਂ ਹੈਗਾ। ਤੇ ਆਪਦੇ ਵੀ ਢੂਹੀ ਨੂੰ ਬੜਾ ਨੀਚੇ ਝੁੱਕਣ ਦੀ ਲੋੜ ਨਹੀਂ ਹੈਗੀ। ਬਰੱਸ਼ ਹੋ ਗਿਆ ਤਿਆਰ। ਤੇ ਇੱਕ ਅੱਜ ਮੈਨੂੰ ਹੋਰ ਚੀਜ਼ ਬਹੁਤ ਟਾਈਮ ਬਾਅਦ ਦਿਖੀ ਆ, ਜੋ ਮੈਂ ਲੱਭਦੀ ਹੁੰਦੀ ਸੀ ਪਰ ਮੈਨੂੰ ਮਿਲਦੀ ਨਹੀਂ ਸੀਗੀ। ਜਿਹੜੀ ਸ਼ੌਪ 'ਤੇ ਅਸੀਂ ਪਾਈਪ ਪਵਾਈ ਹੈ ਨਾ, ਸੂਰਿਆ ਕਰੋਕਰੀ ਸ਼ੌਪ, ਪਲਾਸਟਿਕ ਦੇ ਸਮਾਨ ਵਾਲੀ ਆ, ਉਹਨੂੰ ਮਿਲਦਾ ਸਾਰਾ ਕੁਛ ਆ, ਉਹਦੇ ਕਰੋਕਰੀ ਵਗੈਰਾ ਸਾਰਾ ਕੁਛ ਮਿਲਦਾ, ਪਲਾਸਟਿਕ ਦਾ ਜੋ ਮਰਜ਼ੀ ਸਮਾਨ ਲੈ ਲਓ। ਉਹਦੇ ਮੈਨੂੰ ਆਹ ਦੋ ਮਾਈਕਰੋ ਫਾਈਬਰ, ਦੋ ਨਹੀਂ ਮੈਂ ਤਾਂ ਦੋ ਲੈ ਕੇ ਆਈ ਹਾਂ ਮਾਈਕਰੋ ਫਾਈਬਰ ਟਾਵਲ, ਮੈਨੂੰ ਦਿਖ ਗਈ, ਉਹਦੇ ਕਾਊਂਟਰ 'ਤੇ ਪਈ ਸੀ। ਮੈਂ ਕਿਹਾ ਫੇਰ ਆਉਣ ਲੱਗ ਗਏ, ਕਹਿੰਦਾ ਹਾਂ ਇਸ ਵਾਰੀ ਆਏ ਨੇਗੇ। ਇਹ ਮੈਂ ਬਹੁਤ ਸਾਲ ਪਹਿਲਾਂ, ਤਿੰਨ ਚਾਰ ਸਾਲ ਪਹਿਲਾਂ ਯੂਜ਼ ਕਰੇ ਸੀ ਆ ਕਿਚਨ ਵਾਸਤੇ, ਬਹੁਤ ਵਧੀਆ ਰਹਿੰਦੇ ਨੇ ਇਹ। ਇਹ ਬਹੁਤ ਮੋਟੇ ਵੀ ਨਹੀਂ ਹੈਗੇ ਤੇ ਇਹਨਾਂ ਨੂੰ ਧੋਣਾ ਸਾਫ਼ ਕਰਨਾ ਵੀ ਬਹੁਤ ਸੌਖਾ, ਤੇ ਹੈ ਵੀ ਮਾਈਕਰੋ ਫਾਈਬਰ ਨੇ, ਪਾਣੀ ਬਿਲਕੁਲ ਐਬਜ਼ੌਰਬ ਕਰ ਲੈਂਦੇ ਨੇ। ਕੁਆਲਿਟੀ ਬਹੁਤ ਵਧੀਆ ਇਹਨਾਂ ਦੀ। ਪਹਿਲਾਂ ਮੈਂ ਦੋ ਕਿਚਨ 'ਚ ਲਏ ਸੀ, ਦੋ ਮੈਂ ਯੂਜ਼ ਕਰ ਲਏ ਸੀ ਤੇ ਉਸ ਤੋਂ ਬਾਅਦ ਮੈਨੂੰ ਮਿਲੇ ਨਹੀਂ ਸੀ ਇਹ। ਉਹ ਮਾਈਕਰੋ ਫਾਈਬਰ ਦੇ ਨਾ ਇਸ ਤਰ੍ਹਾਂ ਦੇ ਆਉਂਦੇ ਨੇ ਆਹ ਵਾਲੇ, ਆਹ ਮੋਟੇ ਬਹੁਤ ਹੁੰਦੇ ਨੇ ਤੇ ਇਹਨਾਂ ਨੂੰ ਧੋਣਾ ਕਰਨਾ ਬਹੁਤ ਸੌਖਾ। ਜਿੰਨਾ ਮੋਟਾ ਹੋਊ ਕੱਪੜਾ ਉਨਾ ਵਿੱਚ ਚਿਕਨਾਹਟ ਜਾਊਗੀ, ਉਨਾ ਹੀ ਉਹਨੂੰ ਨਖੇਰਨਾ ਸਾਫ਼ ਕਰਨਾ ਔਖਾ ਹੋਊਗਾ। ਇਸ ਕਰਕੇ ਇਹਨੂੰ ਮੈਂ ਕਿਚਨ ਕਲੀਨ ਕਰਨ ਵਾਸਤੇ ਲਾਉਂਦੀ, ਸਿਰਫ ਭਾਂਡੇ ਭਾਂਡਿਆਂ ਵਾਸਤੇ ਲਾਉਂਦੀ ਹੁੰਦੀ ਹਾਂ। ਆਹ ਕਿਚਨ ਦੀ ਸ਼ੈਲਫ ਕਲੀਨ ਕਰਨ ਵਾਸਤੇ ਮੈਂ ਲੈ ਕੇ ਆਈ ਹਾਂ ਦੋ, ਵੈਸੇ ਮੇਰਾ ਚੇਂਜ ਕਰਨ ਵਾਲੀ ਹੋਇਆ ਪਿਆ ਸੀਗਾ। ਇਹ ਧੋਣੇ ਸੌਖੇ ਰਹਿੰਦੇ ਨੇ, ਬਹੁਤ ਜ਼ਿਆਦਾ ਮੋਟਾ ਸਟੱਫ ਨਹੀਂ ਹੁੰਦਾ ਹੈਗਾ। ਇਹ ਮੈਂ ਦੋ ਲਈ, ਥਰਟੀ ਰੁਪੀਸ ਦਾ ਇੱਕ ਪੀਸ ਮਿਲਿਆ, ਤੀਹ ਰੁਪਏ ਦਾ ਇੱਕ, ਮੈਂ ਦੋ ਇਹ ਲਿਆਈ। ਤੇ ਉਸ ਤੋਂ ਬਾਅਦ ਜਿਹੜਾ ਕਿਚਨ ਦਾ ਸਮਾਨ ਆ ਗਰੋਸਰੀ ਦਾ ਲੈ ਕੇ ਆਏ, ਮੈਂ ਕੱਲ੍ਹ ਨੂੰ ਸੈੱਟ ਕਰੂੰਗੀ। ਇਹਦੇ ਵਿੱਚ ਕੋਈ ਇਹ ਚੀਜ਼ ਹੈ ਨਹੀਂ ਜਿਹੜੀ ਹੁਣ ਖਰਾਬ ਹੋਊਗੀ ਮੈਂ ਹੁਣ ਸੰਭਾਲਾਂ, ਸੁੱਕਾ ਸਿੱਧਾ ਹੀ ਸਾਰਾ ਕੁਛ। ਤੇ ਇਹ ਮੈਂ ਕੱਲ੍ਹ ਨੂੰ ਸੈੱਟ ਕਰੂੰ, ਹੁਣ ਇੰਨੀ ਟੈਨਸ਼ਨ ਨਹੀਂ ਲੈਂਦੇ, ਆਪਦਾ ਰੋਟੀ ਪਾਣੀ ਖਾ ਕੇ ਨਹਾ ਧੋ ਕੇ ਰੈਸਟ ਕਰ ਦਿਆਂਗੇ। ਆਹੀ ਕੁਛ ਸੀਗਾ। ਇੱਕ ਮੈਂ ਉਹ ਆਹ ਵਾਲੀ ਕੈਬੀਨੇਟ ਵਾਸਤੇ ਆਰਗੇਨਾਈਜ਼ਰ ਵੀ ਪਤਾ ਕਰਿਆ ਸੀਗਾ। ਜਿਹੜੀ ਮੇਰੇ ਕੋਲ ਚਿਮਨੀ ਧੋਣ ਵਾਲੀ ਟਰੇ ਆ, ਉਹ ਕਹਿੰਦੇ ਸਿਰਫ ਇਹ ਰੈਕਟੈਂਗਲ ਸ਼ੇਪ 'ਚ ਆਉਂਦੀ ਹੈ, ਸਕੁਏਅਰ 'ਚ ਨਹੀਂ ਆਉਂਦੀ। ਮੈਂ ਉਹਨੂੰ ਕਿਹਾ ਸੀ ਕੋਈ ਸਬਜ਼ੀ ਕੱਟਣ ਵਾਲੀ ਜਿਵੇਂ ਟੋਕਰੀ ਹੁੰਦੀ ਹੈ, ਇਸ ਤਰ੍ਹਾਂ ਕੋਈ ਟੋਕਰੀ ਦਿਖਾ ਦਿਓ ਸਕੁਏਅਰ ਸ਼ੇਪ ਵਿੱਚ।
ਟੋਕਰੀ ਮਿਲ ਗਈ ਸੀ ਸਕੁਅਰ ਸ਼ੇਪ ਵਿੱਚ, ਪਰ ਸਾਈਜ਼ ਛੋਟਾ ਸੀ, ਸਾਈਜ਼ ਜਿੰਨਾ ਮੈਂ ਮੰਗਦੀ ਸੀ ਉਸ ਤਰ੍ਹਾਂ ਸਾਈਜ਼ ਨਹੀਂ ਸੀਗਾ। ਉਹ ਕਹਿੰਦਾ ਚਲੋ ਮੈਂ ਅਰੇਂਜ ਕਰ ਦੂੰ ਜੇ ਕਿਤੇ ਨਾ ਕਿਤੋਂ ਹੋਇਆ। ਮੈਂ ਕਿਹਾ ਚਲੋ ਕਰ ਦਿਓ, ਮੈਨੂੰ ਤਾਂ ਕੋਈ ਇੰਨੀ ਕਾਹਲੀ ਵੀ ਨਹੀਂ ਹੈਗੀ, ਪਰ ਤੁਸੀਂ ਧਿਆਨ 'ਚ ਰੱਖਿਓ ਵੀ ਆਹ ਚੀਜ਼ ਮੈਨੂੰ ਮੰਗਵਾ ਕੇ ਦਿਓ, ਕੰਮ ਮਰਜ਼ੀ ਹੱਲ ਕਰੋ। ਕਹਿੰਦੇ ਕੋਈ ਨਾ ਮੈਂ ਦੇਖਦਾ, ਤੁਹਾਡੇ ਅਰੇਂਜਮੈਂਟ ਨੂੰ ਮੈਂ ਕਰਕੇ ਦਊਂਗਾ। ਉਹ ਮੈਨੂੰ ਹਜੇ ਨਹੀਂ ਮਿਲਿਆ। ਕਈ ਵਾਰ ਕੋਈ ਚੀਜ਼ਾਂ ਨਾ ਆਪਾਂ ਨੂੰ ਉਹੀ ਗੱਲ ਜੁਗਾੜ ਵਾਲੀ ਗੱਲ ਹੋ ਜਾਂਦੀ ਹੈਗੀ ਵੀ ਉਹਨੇ ਇੱਕ ਕੰਟੇਨਰ ਵੀ ਦਿਖਾਇਆ ਪਲਾਸਟਿਕ ਦਾ, ਸਕੁਅਰ ਸ਼ੇਪ 'ਚ ਸੀਗਾ, ਢੱਕਣ ਵਾਲਾ। ਕਹਿੰਦੇ ਢੱਕਣ ਚਲੋ ਤੁਸੀਂ ਨਾ ਵਰਤਿਓ, ਇਕੱਲਾ ਕੰਟੇਨਰ ਵਰਤ ਲਓ। ਬਾਹਲੀ ਜ਼ਿਆਦਾ ਡੂੰਘੀ ਬਾਉਂਡਰੀ ਨਹੀਂ ਸੀ ਉਹਦੀ ਸਾਈਡ ਤੇ, ਇੰਨਾ ਕੁ ਸੀਗਾ, ਪਰ ਉਹ ਵੀ ਸਾਈਜ਼ ਛੋਟਾ ਰਹਿ ਗਿਆ। ਉਹ ਵੀ ਚੀਜ਼ ਮੈਨੂੰ ਜੱਚ ਗਈ ਸੀ, ਮੈਂ ਕਿਹਾ ਚਲੋ ਠੀਕ ਆ, ਪਰ ਉਸ ਉਹਦਾ ਵੀ ਸਾਈਜ਼ ਨਹੀਂ ਮਿਲਿਆ। ਤੇ ਇੱਦਾਂ ਦੇ ਕੁਛ ਗੱਲਾਂ ਬਾਤਾਂ ਸੀਗੀਆਂ। ਸੋ ਹੁਣ ਕਰਦੇ ਹਾਂ ਵੀਡੀਓ the and, ਰੋਟੀ ਪਾਣੀ ਖਾਂਦੇ ਹਾਂ ਤਾਂ ਨਹਾਉਂਦੇ ਧੋਂਦੇ ਹਾਂ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।